ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਜੂਨ 1984 ਸ਼੍ਰੀ ਦਰਬਾਰ ਸਾਹਿਬ ਭਾਰਤੀ ਹਕੂਮਤ ਵੱਲੋਂ ਘੱਲੂਘਾਰਾ ਕੀਤਾ ਗਿਆ, ਭਾਰੀ ਫੌਜ ਚੜ੍ਹਾਈ ਗਈ ਔਰ 8 ਜੂਨ ਨੂੰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਸੀ ਉਸ ਵਕਤ ਆਇਆ। ਤਾਂ ਜਦੋਂ ਮੱਥਾ ਟੇਕਣ ਤੋਂ ਬਾਅਦ ਇਹ ਬਾਬਾ ਖੜਕ ਸਿੰਘ ਨੂੰ ਮਿਲਿਆ ਤੇ ਬਾਬਾ ਖੜਕ ਸਿੰਘ ਨੂੰ ਕੋਈ ਗੱਲ ਕਹਿਣ ਵਾਸਤੇ ਇਹਨੇ ਮੂੰਹ ਅੱਗੇ ਕੀਤਾ ਤੇ ਬਾਬਾ ਖੜਕ ਸਿੰਘ ਨੇ ਵੱਟ ਕੇ ਸੱਜੇ ਹੱਥ ਦੀ ਚਪੇੜ ਇਹਦੇ ਮੂੰਹ ਤੇ ਮਾਰੀ ਔਰ ਕਿਹਾ ਕਿ ਤੇਰੇ ਰਾਸ਼ਟਰਪਤੀ ਹੁੰਦਿਆਂ ਸ਼੍ਰੀ ਦਰਬਾਰ ਸਾਹਿਬ ਘੱਲੂਘਾਰਾ ਹੋ ਗਿਆ ਔਰ ਹਜ਼ਾਰਾਂ ਹੀ ਬੇਗੁਨਾਹ ਸਿੱਖ ਸੰਗਤਾਂ ਦਾ ਸ਼ਹੀਦੀ ਹੋ ਗਈ ਤੇ ਹੁਣ ਦਿੱਲੀ ਤੋਂ ਇੱਥੇ ਕੀ ਲੈਣ ਆਇਆ? ਉਸ ਵਕਤ ਕੋਈ ਕਦਮ ਨਹੀਂ ਪੁੱਟਿਆ। ਇਹ ਸੀ ਉਸ ਵਕਤ ਦੇ ਲੀਡਰ, ਸਿੱਖ ਆਗੂ, ਜਿਹੜੇ ਆਪਣੀ ਮੌਤ ਨਾਲ ਖੇਲ ਜਾਂਦੇ ਸੀ ਔਰ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਵਾਸਤੇ ਪਿੱਛੇ ਨਹੀਂ ਸੀ ਹਟਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।